ਨਾਰਕੋਟਿਕਸ ਕੰਟਰੋਲ ਬਿਊਰੋ ਨੇ ਹਰਿਦਵਾਰ ਤੋਂ ਅੰਮ੍ਰਿਤਸਰ ਆਏ ਕੋਡੀਨ ਸੀਰਪ ਨਾਲ ਭਰੇ ਟਰੱਕ ਤੇ ਛਾਪਾ ਮਾਰ ਕੇ ਤੇਰਾਂ ਸੌ ਬੱਤੀ ਬੋਤਲਾਂ ਬਰਾਮਦ ਕੀਤੀਆਂ। ਇਹ ਟਰੱਕ ਇੱਕ ਪ੍ਰਾਈਵੇਟ ਗੋਦਾਮ 'ਚ ਪਹੁੰਚਿਆ ਸੀ। ਇਹ ਖੇਪ J.R. Pharma, ਹਰਿਦਵਾਰ ਦੀ ਇੱਕ ਦਵਾਈ ਕੰਪਨੀ ਵੱਲੋਂ ਭੇਜੀ ਗਈ ਸੀ। ਇਹ ਦਵਾਈ ਗੈਰਕਾਨੂੰਨੀ ਤਰੀਕੇ ਨਾਲ ਵੇਚਣ ਲਈ ਲਿਆਂਦੀ ਜਾ ਰਹੀ ਸੀ। NCB ਨੇ ਕਸਬਾ ਨਗਰ ਤੋਂ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਹੈ, ਜਦਕਿ J.R. Pharma ਦਾ ਮਾਲਕ ਹੁਣ ਤੱਕ ਫਰਾਰ ਹੈ। ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਗੈਰਕਾਨੂੰਨੀ ਟੈਕਸ ਮਾਫੀਆ ਵਿਰੁੱਧ ਵੀ ਕਾਰਵਾਈ ਜਾਰੀ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ, ਕੈਮਿਸਟ ਐਸੋਸਿਏਸ਼ਨ ਅੰਮ੍ਰਿਤਸਰ ਦਾ ਇੱਕ office bearer ਅੰਮ੍ਰਿਤਸਰ ਵਿੱਚ ਨਸ਼ੇ ਵਾਲੀਆਂ ਦਵਾਈਆਂ ਦੀ ਵਿਕਰੀ ਵਿੱਚ ਸ਼ਾਮਿਲ ਹੈ ਅਤੇ ਇਸ ਤੋਂ ਆਪਣਾ ਹਿੱਸਾ ਲੈਂਦਾ ਹੈ। ਇਹ ਦਾਅਵੇ ਸਥਾਨਕ ਸਤਰ ਤੇ ਚਿੰਤਾ ਦਾ ਵਿਸ਼ਾ ਬਣੇ ਹੋਏ ਹਨ ਅਤੇ ਅਧਿਕਾਰੀਆਂ ਵੱਲੋਂ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਐਸੇ ਸੰਬੰਧ ਵਿੱਚ ਸਾਡੀ Fastway ਨਿਊਜ਼ ਟੀਮ ਕਟਰਾ ਸ਼ੇਰ ਸਿੰਘ ਵਿਖੇ ਪਹੁੰਚੀ, ਜਿੱਥੇ ਐਸੋਸੀਏਸ਼ਨ ਦੇ ਮੈਂਬਰਾਂ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਕਿਹਾ ਕਿ ਜਿਹੜੇ ਵੀ ਦੁਕਾਨਦਾਰ ਨਸ਼ੀਲੀਆਂ ਗੋਲੀਆਂ ਵੇਚਣਗੇ, ਉਹਨਾਂ ਖਿਲਾਫ ਐਸੋਸੀਏਸ਼ਨ ਵੱਲੋਂ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਦੁਕਾਨਦਾਰਾਂ ਨੂੰ ਸਾਫ਼ ਸੁਥਰਾ ਕੰਮ ਕਰਨ ਦੀ ਹਦਾਇਤ ਦਿੱਤੀ।
ਦੇਖੋ ਜੀ, ਅਸੀਂ ਤੇ ਪਿਛਲੇ ਵੀਹ ਬਾਈ ਸਾਲ ਤੋਂ ਇਹੀ ਅਸੀਂ ਸਾਰੇ ਮੈਂਬਰਾਂ ਨੂੰ ਜਿਹੜਾ ਆ ਉਹ ਅ, ਦੱਸਦੇ ਆ ਵੀ ਵਿਦਆਊਟ ਬਿੱਲ ਨਾ ਤੇ ਸਮਾਨ ਲਓ, ਨਾ ਵਿਦਆਊਟ ਬਿੱਲ ਜਿਹੜਾ ਆ ਉਹ ਸਮਾਨ ਵੇਚੋ। ਪਰ ਫਿਰ ਵੀ ਕਈ ਜਿਹੜੇ ਕੁਛ ਸ਼ਰਾਰਤੀ ਅਨਸਰ ਹੈਗੇ ਨੇ, ਜਿਹੜੇ ਕਿ ਇਸ ਨਸ਼ੇ ਦੇ ਵਪਾਰ ਨੂੰ ਜਿਹੜਾ ਆ ਉਹ ਉਹਦੀ ਅ, ਵਧਣ ਦੇ ਵਿੱਚ, ਪ੍ਰਫੁੱਲਤ ਕਰਨ ਦੇ ਵਿੱਚ ਉਹ ਹੈਲਪ ਕਰਦੇ ਨੇ। ਅਸੀਂ ਚਾਹੁੰਦੇ ਹਾਂ ਬਈ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜਿਹੜੀ ਆ ਕੱਲ੍ਹ ਨਿਊਜ਼ ਦੇ ਵਿੱਚ ਇਹ ਆ ਰਹੀ ਆ ਵੀ ਇੱਕ ਟਰੱਕ ਜਿਹੜਾ ਆ ਉਹ ਫੜਿਆ ਗਿਆ ਆ ਤੇ ਉਹਦੇ ਵਿੱਚ ਕੋਈ ਕੈਮਿਸਟ ਐਸੋਸੀਏਸ਼ਨ ਦਾ ਆਫਿਸ ਬੇਅਰਰ ਦਾ ਨਾਂ ਵੀ ਹੈਗਾ ਆ। ਸੋ ਮੈਂ ਸਰਕਾਰ ਨੂੰ ਇਹ ਬੇਨਤੀ ਕਰਦਾ ਹਾਂ ਵੀ ਜਿਹੜਾ ਵੀ ਨਾਂ ਉਹ ਐਸੋਸੀਏਸ਼ਨ ਦਾ ਹੈਗਾ ਆ, ਉਹਨੂੰ ਜਿਹੜਾ ਆ ਉਹ ਸਾਰਿਆਂ ਦੇ ਸਾਹਮਣੇ ਜਿਹੜਾ ਆ ਉਹ ਪਬਲਿਕਲੀ ਦੱਸਿਆ ਜਾਵੇ, ਸੋ that ਜਿਹੜਾ ਆ ਉਸ ਨਾਂ ਨੂੰ ਜਦੋਂ ਤੁਸੀਂ ਦੱਸੋਗੇ ਤੇ ਬਾਕੀਆਂ ਤੇ ਵੀ ਅਸਰ ਪਏਗਾ। ਤੇ ਆਮ ਤੌਰ ਤੇ ਹੁੰਦਾ ਕੀ ਹੈ ਵੀ ਖਬਰ ਆਉਂਦੀ ਹੈ ਜੀ ਨਸ਼ੇ ਦਾ ਵਪਾਰੀ ਉਹ ਫੜਿਆ ਗਿਆ, ਪਰ ਉਹ ਫੜਿਆ ਕਿੱਥੇ ਜਾਂਦਾ ਆ, ਉਹ ਵਪਾਰੀ ਛੱਡਿਆ ਕਿੱਥੇ ਜਾਂਦਾ ਆ, ਉਹ ਅੱਜ ਤੱਕ ਕਦੀ ਕਿਸੇ ਨੂੰ ਪਤਾ ਨਹੀਂ ਲੱਗਦਾ। ਪਰ ਜੇ ਅੱਜ ਵਾਕਈ ਇਹ ਖਬਰ ਸੱਚੀ ਹੈ ਤੇ ਅਸੀਂ ਚਾਹਾਂਗੇ ਵੀ ਉਸ ਵਪਾਰੀ ਦਾ ਨਾਂ ਜਿਹੜਾ ਆ ਉਹ ਉਜਾਗਰ ਹੋਣਾ ਚਾਹੀਦਾ ਹੈ। ਸਾਡੀ ਐਸੋਸੀਏਸ਼ਨ ਡਿਸਟ੍ਰਿਕਟ ਕੈਮਿਸਟ ਐਸੋਸੀਏਸ਼ਨ ਦੇ ਜਿਹਦੇ ਪ੍ਰਧਾਨ ਵਿਸ਼ਾਲ ਦੇਵਰਾਜ ਜੀ ਹੈ, ਸਾਡੀ ਹੋਲਸੇਲ ਕੈਮਿਸਟ ਐਸੋਸੀਏਸ਼ਨ ਜਿਹਦੇ ਪ੍ਰਧਾਨ ਰਾਜਕੁਮਾਰ ਸ਼ਰਮਾ ਜੀ ਹੈ, ਤੇ ਸਮੂਹ ਜਿਹੜੇ ਅਸੀਂ ਮੈਂਬਰ ਹੈਗੇ ਆ ਉਹ ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਤੇ ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਬਈ ਇਸ ਤੇ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਸਾਡੀ ਸੰਸਥਾ ਦਾ ਸਿਰਫ ਜਿਹੜੇ ਦਵਾਈਆਂ ਵੇਚਦੇ ਆ ਔਰ ਰਿਕਾਰਡ ਰੱਖਦੇ ਆ, ਉਹਨਾਂ ਨੂੰ ਸਹਿਯੋਗ ਕਰਦੀ ਹੈ। ਸਾਡਾ ਮਸਲਾ ਦੂਰ ਦੂਰ ਤੱਕ ਕੋਈ ਵੀ ਕਿਸੇ ਤਰ੍ਹਾਂ ਦਾ ਜੀ ਐਸ ਟੀ ਨਾਲ ਨਹੀਂ ਹੈ ਅਤੇ ਨਾ ਹੀ ਸਾਡਾ ਕੋਈ ਪੁਲਿਸ ਨਾਲ ਸੰਬੰਧਿਤ ਹੈ। ਸਾਡੀ ਐਸੋਸੀਏਸ਼ਨ ਦੀ ਸਮੱਸਿਆਵਾਂ ਹੈਗੀਆਂ ਦਵਾਈਆਂ ਦੀ ਕੰਪਨੀਆਂ, ਫਿਰ ਕੁਛ ਜਿਹੜੇ ਸਾਡੇ ਤੋਂ ਸਪਲਾਇਰ ਮਾਲ ਲੈਂਦੇ ਆ, ਉਹਨਾਂ ਦੀ ਪੇਮੈਂਟਾਂ।
ਇੱਥੇ ਕਈ ਦੋ ਤਿੰਨ ਐਸੋਸੀਏਸ਼ਨਾਂ ਚੱਲਦੀਆਂ, ਕੁਛ ਲੋਕ ਹੋ ਸਕਦਾ ਉਹਨਾਂ ਲੋਕਾਂ ਨੂੰ ਸਹਿਯੋਗ ਕਰਦੇ ਹੋਣ ਜਿਹੜਾ ਬਿਨਾਂ ਬਿੱਲੋਂ ਮਾਲ ਵੇਚਦੇ ਆ ਜਾਂ ਕੈਮਰੇ ਨਾ ਲਗਾਉਣ ਦਾ ਵਿਰੋਧ ਕਰਦੇ ਆ, ਔਰ ਮੈਨੂੰ ਇਹ ਨਹੀਂ ਸਮਝ ਲੱਗਦੀ ਕਿ ਉਹ ਇਹ ਕਿਉਂ ਕਰਨਾ ਚਾਹੁੰਦੇ ਆ, ਜਦ ਕਿ ਸਾਡੀ ਇੱਕ ਮੌਲਿਕ ਬੁਨਿਆਦੀ ਜ਼ਿੰਮੇਵਾਰੀ ਹੈ ਕਿ ਅਸੀਂ ਜੇ ਕੈਮਿਸਟ ਹੋਣ ਦੇ ਨਾਤੇ ਇਨਸਾਨੀਅਤ ਦਾ ਹੀ ਫਰਜ਼ ਨਿਭਾਉਂਦੇ ਹੋਏ ਸਹੀ ਤਰੀਕੇ ਦੀ ਸਹੀ ਰਿਕਾਰਡ ਦੀ ਦਵਾਈਆਂ ਵੇਚੀਏ ਅਤੇ ਉਹਨਾਂ ਗਲਤ ਅਨਸਰਾਂ ਤੋਂ ਹੀ ਦੂਰ ਰਹੀਏ ਜਿਹੜੇ ਬੰਦੇ ਸਾਡੇ ਟਰੇਡ ਨੂੰ, ਸਾਡੇ ਸਮਾਜ ਨੂੰ ਖਰਾਬ ਕਰਦੇ ਪਏ। ਉਹ ਤਾਂ ਗਲਤ ਗੱਲ ਹੈ। ਜਿਹੜਾ ਦਵਾਈਆਂ ਦੇ ਲਾਇਸੈਂਸ ਦੇ ਲੈ ਕੇ ਦਵਾਈਆਂ ਦੀ ਆੜ ਦੇ ਵਿੱਚ ਮੈਡੀਕਲ ਨਸ਼ਾ ਵੇਚਦੇ ਆ, ਅਸੀਂ ਤਾਂ ਕਹਿੰਦੇ ਸਰਕਾਰ ਸਖਤ ਤੋਂ ਸਖਤ ਕਾਰਵਾਈ। ਅਸੀਂ ਤਾਂ ਬਾਰਾਂ ਪੰਦਰਾਂ ਸਾਲ ਤੋਂ ਇਹ ਲੜਾਈ ਲੜਦੇ ਆ ਰਹੇ ਕਿ ਹਾਂ ਵੀ ਸਖਤ ਤੋਂ ਸਖਤ ਕਾਰਵਾਈ ਇਹਨਾਂ ਲੋਕਾਂ ਦੇ ਖਿਲਾਫ ਹੋਣੀ ਚਾਹੀਦੀ ਹੈ।
ਪਹਿਲੇ ਤਾਂ ਬੜੀ ਮੰਦਭਾਗੀ ਇਹ ਜਿਹੜੀ ਫੇਰ ਦੁਬਾਰਾ ਖਬਰ ਹੈ ਕਿ ਇੱਕ ਟਰੱਕ ਜਿਹੜਾ ਕੱਲ੍ਹ ਪੂਰਾ ਨਸ਼ੀਲੀ ਕੋਡੀਨ ਜਿਹੜਾ ਸਿਰਪ ਹੈ ਉਹਦਾ ਫੜਿਆ ਗਿਆ ਅੰਮ੍ਰਿਤਸਰ ਦੇ ਵਿੱਚ, ਔਰ ਖਬਰ ਦੇ ਮੁਤਾਬਕ ਜਿਹੜੇ ਸੂਤਰਾਂ ਦੇ ਅਨੁਸਾਰ ਜਿਹੜਾ ਉਹ 'ਚ ਲਿਖਿਆ ਕਿ ਹੋਰ ਟਰੱਕ ਵੀ ਉੱਥੋਂ ਹਰਿਦੁਆਰ ਤੋਂ ਅੰਮ੍ਰਿਤਸਰ ਆ ਰਹੇ, ਜਿਹੜੇ ਕਿ ਪੰਜਾਬ ਦੇ ਲਈ, ਅੰਮ੍ਰਿਤਸਰ ਦੇ ਲਈ ਇਹ ਬੜੀ ਮੰਦਭਾਗੀ ਹੈ। ਔਰ ਅਸੀਂ ਪੰਜਾਬ ਕੈਮਿਸਟ ਐਸੋਸੀਏਸ਼ਨ, ਜਿਹੜੀ ਕਿ ਅਫੀਲੀਏਟਡ ਹੈ All India Organisation of Chemist and Druggist ਨਾਲ, ਅਸੀਂ ਨਿਖੇਧੀ ਕਰਦੇ ਹਾਂ। ਮੈਂ ਤੁਹਾਡੀ ਜਾਣਕਾਰੀ ਦੇ ਲਈ, ਪਿਛਲੇ ਹਫਤੇ ਹੀ ਸਾਡੀ ਇੱਕ ਮੀਟਿੰਗ ਸੀ ਪੰਜਾਬ ਦੇ ਹੈਲਥ ਸੈਕਟਰੀ ਕੁਮਾਰ ਰਾਹੁਲ ਜੀ ਔਰ ਕਮਿਸ਼ਨਰ ਡਾਕਟਰ ਅਨੁਭਵ ਤਰੀਖਾ ਜੀ ਔਰ ਸਾਡੇ ਜੁਆਇੰਟ ਕਮਿਸ਼ਨਰ ਡਰੱਗ, ਜਿਹਦੇ ਵਿੱਚ ਪੰਜਾਬ ਕੈਮਿਸਟ ਐਸੋਸੀਏਸ਼ਨ ਨੇ ਉਹਨਾਂ ਨਾਲ ਡਿਸਕਸ਼ਨ ਕੀਤੀ ਔਰ ਉਹਦੇ ਵਿੱਚ ਅਸੀਂ ਤਾਂ ਪੂਰਾ ਉਹਨਾਂ ਨੂੰ ਭਰੋਸਾ ਦਵਾਇਆ ਔਰ ਉਹਨਾਂ ਨੇ ਐਨ ਸੀ ਬੀ ਦੇ ਬਾਰੇ ਗੱਲਬਾਤ ਕੀਤੀ ਕਿ ਚੰਡੀ ਦਿੱਲੀ ਤੋਂ ਜਿਹੜੀ ਉਹਨਾਂ ਦੀ ਜਿਹੜੀ ਟੀਮ ਹੈ, ਉਹਨਾਂ ਨੇ ਕੁਝ ਦਵਾਈਆਂ ਦੇ ਉੱਪਰ, ਜਿਨ੍ਹਾਂ ਦੇ ਵਿੱਚ ਪ੍ਰੀ ਗਾਬਾਲਿਨ ਤਿੰਨ ਸੌ ਮਿਲੀਗ੍ਰਾਮ ਦੇ ਉੱਪਰ ਕੋਈ ਵੀ ਕੰਬੀਨੇਸ਼ਨ ਦੇ ਵਿੱਚ, ਗਾਬਾਪੈਂਟਿਨ ਚਾਰ ਸੌ ਮਿਲੀਗ੍ਰਾਮ, ਡਾਈਸਾਈਕਲੋਮਾਈਨ ਟੈਬਲੇਟ, ਟਪੈਂਡਾਡੋਲ ਔਰ ਜੋਪੀਸਾਟੋਨ, ਫਲੂਸੀਪੈਂਟੋਕਸਲ ਔਰ ਕੈਰੀ ਇੰਪੋਟੋਲ ਜਿਹੜੀ ਹੈ ਕੈਰੀਸੋਮਾ ਦੇ ਨਾਂ ਦੇ ਉੱਤੇ ਜਿਹੜੀ ਪਹਿਲੇ ਆਉਂਦੀ ਸੀ, ਇਹ ਸੱਤ ਦਵਾਈਆਂ ਜਿਹੜੀਆਂ ਸੀ ਉਹਦੇ ਉੱਤੇ ਕੋਈ ਵੀ ਅਗਰ ਕੁਆਂਟਿਟੀ ਦੇ ਵਿੱਚ, ਚਾਹੇ ਉਹ ਕੰਪਨੀ ਹੈ, ਚਾਹੇ ਉਹ ਡਿਸਟ੍ਰੀਬਿਊਟਰ ਹੈ, ਚਾਹੇ ਮੈਨੂਫੈਕਚਰਰ ਹੈ, ਚਾਹੇ ਸੀ ਐਂਡ ਐਫ ਹੈ ਜਾਂ ਕੋਈ ਵੀ ਬਲਕ ਦੇ ਵਿੱਚ ਖਰੀਦਦਾ ਔਰ ਉਹਨੂੰ ਆਪਣੇ ਪੰਜਾਬ ਦੇ ਪੋਰਟਲ ਦੇ ਉੱਤੇ, ਐਨ ਸੀ ਬੀ ਦੇ ਪੋਰਟਲ ਦੇ ਉੱਪਰ, ਐਨ ਸੀ ਬੀ ਦੇ ਨਹੀਂ, ਪੰਜਾਬ ਦਾ ਜਿਹੜਾ ਸਪੈਸ਼ਲ ਪੋਰਟਲ ਹੈ ਇਹਨਾਂ ਦਵਾਈਆਂ ਦੇ ਉੱਪਰ, ਉਹਦੇ ਵਿੱਚ ਡਿਟੇਲ ਉਹਨੂੰ ਦੇਣੀ ਪਏਗੀ।
ਨਸ਼ੀਲੀਆਂ ਦਵਾਈਆਂ ਦੇ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਡਰੱਗ ਵਿਭਾਗ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਵੱਡੀਆਂ ਵੱਡੀਆਂ ਉਪਲਬਧੀਆਂ ਕੀਤੀਆਂ ਜਾ ਰਹੀਆਂ ਨੇ, ਡਰੱਗ ਨੂੰ ਕਾਬੂ ਵੀ ਕੀਤਾ ਜਾ ਰਿਹਾ ਹੈ, ਤੇ ਉਸੇ ਸਬੰਧ ਦੇ ਵਿੱਚ ਸਾਡੀ ਅੱਜ Fastway ਦੀ ਟੀਮ ਪਹੁੰਚੀ ਹੈ ਦਵਾਈਆਂ ਲਈ ਮਾਰਕੀਟ ਕਟਰਾ ਸ਼ੇਰ ਸਿੰਘ ਦੇ ਵਿੱਚ।
ਜਿੱਥੇ ਕਿ ਦੋ ਐਸੋਸੀਏਸ਼ਨਾਂ ਦੇ ਨੁਮਾਇੰਦਿਆਂ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਦਾ ਇੱਕੋ ਹੀ ਆਖਣਾ ਹੈ ਕਿ ਜਿਹੜੇ ਦਵਾਈਆਂ ਵੇਚਣ ਵਾਲੇ ਦੁਕਾਨਦਾਰ ਨੇ, ਆਪਣਾ ਬਿਲਕੁਲ ਸਾਫ਼ ਸੁਥਰਾ ਕੰਮ ਕਰਨ ਔਰ ਕੋਈ ਐਸੀਆਂ ਦਵਾਈਆਂ ਨਾ ਵੇਚਣ ਜੋ ਕਿ ਇਨਲੀਗਲ ਹੋਣ, ਨਹੀਂ ਤਾਂ ਕਾਰਵਾਈ ਉਹਨਾਂ ਤੇ ਕੀਤੀ ਜਾਏਗੀ। ਆਪਣਾ ਸਾਫ਼ ਸੁਥਰਾ ਵਪਾਰ ਕਰਨ ਤਾਂ ਜੋ ਉਹਨਾਂ ਨੂੰ ਭਵਿੱਖ ਦੇ ਵਿੱਚ ਕੋਈ ਇਹੋ ਜਿਹਾ ਖਮਿਆਜ਼ਾ ਨਾ ਭੁਗਤਣਾ ਪਵੇ। ਔਰ ਦੋਵੇਂ ਐਸੋਸੀਏਸ਼ਨਾਂ ਦਾ ਆਖਣਾ ਕਿ ਇਹੋ ਜਿਹੇ ਆਦਮੀ ਦੇ ਖਿਲਾਫ ਉਹ ਬਿਲਕੁਲ ਸਾਥ ਨਹੀਂ ਦੇਣਗੇ। ਕੈਮਰਾਮੈਨ ਰਕੇਸ਼ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।